ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਲੈਂਡ ਪੁਲਿੰਗ ਪਾਲਿਸੀ ਨੂੰ ਲੈ ਕੇ ਲੈਂਦੇ ਆ। ਲੈਂਡ ਪੁਲਿੰਗ ਪਾਲਿਸੀ ਨੂੰ ਹਾਈ ਕੋਰਟ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਆ, ਇਹ ਪੂਰਾ ਮਾਮਲਾ ਕੀ ਹੈ?
ਦੇਖੋ, punjab ਤੇ haryana ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਸੀ। ਕੱਲ ਵੀ punjab ਤੇ haryana ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। ਸੋ ਅਦਾਲਤ ਨੇ, punjab ਅਤੇ haryana ਹਾਈ ਕੋਰਟ ਨੇ punjab ਸਰਕਾਰ ਦੀ ਲੈਂਡ ਪੁਲਿੰਗ ਸਕੀਮ ਤੇ ਰੋਕ ਲਾ ਦਿੱਤੀ ਹੈ। ਸ਼ੁਰੂਆਤੀ ਤੌਰ ਤੇ ਇੱਕ ਮਹੀਨੇ ਤੱਕ ਰੋਕ ਰਹੇਗੀ ਔਰ punjab ਸਰਕਾਰ ਮੁਕੰਮਲ ਤੌਰ ਤੇ ਆਪਣੇ ਵਕੀਲਾਂ ਦੇ ਜ਼ਰੀਏ ਅਦਾਲਤ ਦੇ ਵਿੱਚ ਰਿਪੋਰਟ ਦੱਸ ਰਿਪੋਰਟ ਸੌਂਪੇਗੀ, ਪੂਰੀ ਜਾਣਕਾਰੀ ਅਦਾਲਤ ਦੱਸੇਗੀ। ਸੋ ਐਡਵੋਕੇਟ ਜਨਰਲ ਨੇ ਜਿਹੜੇ ਮਨਿੰਦਰਜੀਤ singh ਬੇਦੀ, ਉਹ ਵੀ ਇਸ ਮਾਮਲੇ ਦੇ ਵਿੱਚ punjab ਤੇ haryana ਹਾਈ ਕੋਰਟ ਦੇ ਵਿੱਚ ਪੇਸ਼ ਹੋਏ ਸੀ ਔਰ ਵੱਖ-ਵੱਖ ਪਟੀਸ਼ਨਾਂ punjab ਤੇ haryana ਹਾਈ ਕੋਰਟ ਦੇ ਵਿੱਚ ਦਰਜ ਸੀ। punjab ਦੇ ਕਿਸਾਨ, ਬਹੁਤੇ ਕਿਸਾਨ ਆਪਣੀ ਇੱਕ ਇੰਚ ਜ਼ਮੀਨ ਵੀ ਲੈਂਡ ਪੁਲਿੰਗ ਸਕੀਮ ਦੇ ਵਿੱਚ ਨਹੀਂ ਦੇਣਾ ਚਾਹੁੰਦੇ ਸੀ ਔਰ punjab ਦੀ ਸਰਕਾਰ ਤੱਕ ਆਵਾਜ਼ਾਂ punjab ਦੇ ਕਿਸਾਨਾਂ ਦੀਆਂ ਪਹੁੰਚ ਰਹੀਆਂ ਸੀ, ਪਰ ਨਾ ਤਾਂ ਅਰਵਿੰਦ ਕੇਜਰੀਵਾਲ ਔਰ ਨਾ ਹੀ bhagwant mann, ਦੋਵੇਂ ਔਰ ਪੂਰੀ ਸਰਕਾਰ ਇਹ ਲਗਾਤਾਰ ਇਹ ਕਹਿ ਰਹੀ ਸੀ ਕਿ ਅਸੀਂ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ, ਅਸੀਂ ਜ਼ਬਰਦਸਤੀ ਜ਼ਮੀਨ ਨਹੀਂ ਲੈਣੀ। ਪਰ ਅਦਾਲਤ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਖਾਮੀਆਂ ਉਜਾਗਰ ਹੋਈਆਂ punjab ਸਰਕਾਰ ਦੇ ਪੱਖੋਂ। ਪਹਿਲੀ ਤਾਂ ਗੱਲ, ਕਈ ਤਰ੍ਹਾਂ ਦੇ ਕਲੌਜ਼ ਨੇ ਜਦੋਂ ਸਰਕਾਰ ਨੇ ਜ਼ਮੀਨ ਲੈਣੀ ਹੈ, ਅਕਵਾਇਰ ਕਰਨੀ ਹੈ। ਮਨਮੋਹਨ singh ਦੀ ਸਰਕਾਰ ਵੇਲੇ ਵੀਹ ਵੀਹ ਸੌ ਤੇਰਾਂ ਦੇ ਵਿੱਚ ਇੱਕ ਕਾਨੂੰਨ ਬਣਿਆ ਸੀ ਜ਼ਮੀਨ ਐਕਵਾਇਰ ਕਰਨ ਦਾ, ਵੀਹ ਸੌ ਤੇਰਾਂ ਦਾ ਕਾਨੂੰਨ। ਅਗਰ ਸਰਕਾਰ ਨੇ ਉਸ ਕਾਨੂੰਨ ਨੂੰ ਨਹੀਂ ਮੰਨਣਾ ਤੇ ਫਿਰ ਇਹ ਬਹੁਤ ਵੱਡਾ ਚੈਲੰਜ ਸੀ ਇਸ ਸਕੀਮ ਨੂੰ ਲੈ ਕੇ ਔਰ ਹਾਈ ਕੋਰਟ ਦੇ ਵਿੱਚ ਬਹੁਤ ਖਾਮੀਆਂ ਉਜਾਗਰ ਹੋਈਆਂ ਔਰ ਹਾਈ ਕੋਰਟ ਦੇ ਵਿੱਚ ਵੱਖ-ਵੱਖ ਪਟੀਸ਼ਨਾਂ ਆਈਆਂ ਸੀ, ਕਈ ਲੋਕਾਂ ਨੇ ਪਟੀਸ਼ਨਾਂ ਪਾਈਆਂ ਸੀ ਔਰ ਇੱਥੋਂ ਤੱਕ ਵੀ ਅਦਾਲਤ ਦੇ ਵਿੱਚ ਇੱਕ ਗ੍ਰਾਮ ਪੰਚਾਇਤ ਦਾ ਮਤਾ ਗਿਆ ਸੀ। ਜਦੋਂ ਸਾਡੇ ਮੁਲਕ 'ਚ ਗ੍ਰਾਮ ਪੰਚਾਇਤ, ਪਿੰਡ ਦੀ ਪੰਚਾਇਤ ਕੋਈ ਮੀਟਿੰਗ ਬੁਲਾ ਕੇ ਮਤਾ ਪਾਸ ਕਰਦੇ, ਫਿਰ ਅਫਸਰ ਦਬਾਅ ਨਹੀਂ ਪਾ ਸਕਦੇ। ਅਦਾਲਤ ਦੇ ਵਿੱਚ ਇਹ ਗੱਲ ਗਈ ਸੀ ਕਿ punjab ਦੇ ਇੱਕ ਗ੍ਰਾਮ ਪੰਚਾਇਤ ਨੇ ਮਤਾ ਪਾਤਾ ਕਿ ਸਾਡੇ ਪਿੰਡ 'ਚ ਕੋਈ ਵੀ ਵਿਅਕਤੀ ਜ਼ਮੀਨ ਨਹੀਂ ਦੇਣਾ ਚਾਹੁੰਦਾ, ਤੇ ਅਫਸਰ ਉਹਨਾਂ ਤੇ ਦਬਾਅ ਪਾ ਰਹੇ ਸੀ ਔਰ ਜ਼ਬਰਦਸਤੀ ਉਹਨਾਂ ਤੋਂ ਮਨਜ਼ੂਰੀ ਲੈਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਤੁਸੀਂ ਲੈਂਡ ਪੁਲਿੰਗ ਸਕੀਮ ਦੇ ਲਈ ਆਪਣੀ ਸਹਿਮਤੀ ਦਿਓ। ਇਹ ਗੱਲਾਂ ਅਦਾਲਤ ਦੇ ਵਿੱਚ ਜਾ ਕੇ ਖੁੱਲ੍ਹ ਗਈਆਂ, ਜਿਹਦੇ ਨਾਲ ਜਿਹੜਾ ਸਰਕਾਰ ਦਾ ਸਟੈਂਡ ਸੀ ਉਹ ਕਿਤੇ ਨਾ ਕਿਤੇ ਕਮਜ਼ੋਰ ਪਿਆ, ਕਿਉਂਕਿ ਮੁੱਖ ਮੰਤਰੀ ਦੇਖੋ bhagwant mann ਦੀ ਇਹ ਤਾਂ ਗੱਲ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ bhagwant mann ਨੇ ਖੁਦ ਇਹ ਹਮੇਸ਼ਾ ਕਿਹਾ ਕਿ ਜਿਹੜੀਆਂ ਗ੍ਰਾਮ ਪੰਚਾਇਤਾਂ ਦਾ ਫੈਸਲਾ ਹੋ ਜੇ, ਮਤਾ ਪਾਸ ਹੋ ਜੇ, ਉਹਨੂੰ ਛੇਤੀ ਛੇਤੀ ਸੁਪਰੀਮ ਕੋਰਟ 'ਚ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ। ਤੇ punjab ਸਰਕਾਰ ਦੇ ਅਫਸਰ ਮੁੱਖ ਮੰਤਰੀ ਬਾਰ-ਬਾਰ ਕਹਿੰਦੇ ਰਹੇ ਨੇ ਅੱਜ ਤੱਕ ਕਿ ਗ੍ਰਾਮ ਪੰਚਾਇਤ ਜਦੋਂ ਮਤਾ ਪਾ ਦੇ ਤੇ ਫਿਰ ਉਹ ਬਹੁਤ ਔਖਾ ਹੋ ਜਾਂਦਾ ਕੰਮ। ਤੇ punjab 'ਚ ਇੱਕ ਗ੍ਰਾਮ ਪੰਚਾਇਤ ਨੇ ਮਤਾ ਪਾਇਆ, ਹੁਣ ਤਾਂ ਕਈ ਗ੍ਰਾਮ ਪੰਚਾਇਤਾਂ ਨੇ ਮਤੇ ਪਾਤੇ ਤੇ ਅਫਸਰ ਮੰਨਣ ਨੂੰ ਤਿਆਰ ਨਹੀਂ ਸੀ, ਤੇ ਅਦਾਲਤ ਦੇ ਵਿੱਚ ਸਾਰੀ ਜਿਹੜੀ ਪੋਲ ਹੈ ਇਹ ਖੁੱਲੀ। ਔਰ punjab ਸਰਕਾਰ ਨੇ ਇਸ ਪਾਲਿਸੀ ਨੂੰ ਲਾਗੂ ਕਰਨ ਤੋਂ ਪਹਿਲਾਂ, ਨੋਟੀਫਿਕੇਸ਼ਨ ਕਰਨ ਤੋਂ ਪਹਿਲਾਂ ਸੋਸ਼ਲ ਇੰਪੈਕਟ ਅਸੈਸਮੈਂਟ, ਇਹਦਾ ਸਮਾਜਿਕ ਪ੍ਰਭਾਵ ਕੀ ਪੈਣਾ ਹੈ ਉਹਦਾ ਮੁਲਾਂਕਣ ਨਹੀਂ ਕੀਤਾ। ਤਕਨੀਕੀ ਖਾਮੀਆਂ, ਪਤਾ ਨਹੀਂ ਤਾਂ ਕਾਹਲਪਣੇ 'ਚ ਸਕੀਮ ਬਣਾਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜਾਂ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਕਾਹਲੀ ਜ਼ਿਆਦਾ ਸੀ ਵੀ ਅਸੀਂ ਮਿੰਟੋ ਮਿੰਟੀ punjab ਨੂੰ ਡਿਵੈਲਪ ਕਰ ਦਈਏ ਬਸ, ਜਿਵੇਂ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਬਹੁਤ ਵੱਡੀ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ ਜ਼ਮੀਨ ਲੈ ਕੇ। ਸੋ ਅਸੀਂ ਸ਼ੁਰੂ ਤੋਂ ਹੀ, ਮੈਂ ਵੀ ਕਈ ਵਾਰ ਕਿਹਾ ਕਿ punjab ਦੇ ਸਰਕਾਰ, punjab ਦੇ ਜਿਹੜੇ ਕਿਸਾਨ ਨੇ ਉਹ ਉਹਨਾਂ ਲਈ ਜ਼ਮੀਨ ਬਹੁਤ ਪਿਆਰੀ ਹੈ, ਉਹ ਆਪਣੀ ਜ਼ਮੀਨ ਨਹੀਂ ਦੇਣਗੇ। ਮਰਜ਼ੀ ਨਾਲ ਮਜਬੂਰੀ 'ਚ ਕੋਈ ਕਿਸਾਨ ਜ਼ਮੀਨ ਵੇਚੇ ਉਹ ਗੱਲ ਵੱਖਰੀ ਹੈ, ਪਰ ਸਰਕਾਰ ਨੂੰ ਲੱਗੇ ਕਿ ਅਸੀਂ ਕਿਸਾਨਾਂ ਤੋਂ ਜ਼ਮੀਨ ਲੈ ਲਈਏ ਦਬਾਅ ਪਾ ਕੇ, ਤੇ ਉਹ ਕਿਸਾਨ ਕਦੀ ਵੀ ਨਹੀਂ ਦੇਣਗੇ। ਔਰ ਜਦੋਂ ਕੋਈ ਪ੍ਰਤੀ ਏਕੜ ਮੁੱਲ ਨਾ ਮਿਲਦਾ ਹੋਵੇ, ਕੋਈ ਦਸ ਦਸ ਕਰੋੜ, ਵੀਹ ਕਰੋੜ, ਪੱਚੀ ਕਰੋੜ ਰੁਪਏ ਕੋਈ ਤੀਹ ਏਕੜ ਮਿਲਦਾ ਹੋਵੇ, ਤੇ ਕਿਸਾਨ ਸੋਚੇ ਵੀ ਮੈਂ ਅੱਗੇ ਆਪਣਾ ਟੱਕ ਬਣਾ ਲੂੰਗਾ ਜ਼ਮੀਨ ਦਾ। ਸੋ ਇਸ ਕਰਕੇ ਅਦਾਲਤ ਦੇ ਵਿੱਚ ਇਹ ਗੱਲਾਂ ਖੁੱਲ੍ਹ ਗਈਆਂ ਕਿ ਸੋਸ਼ਲ ਇੰਪੈਕਟ ਅਸੈਸਮੈਂਟ ਨਹੀਂ ਬਣੀ। ਫਿਰ ਕਈ ਕਈ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਮਲਟੀ ਕ੍ਰੌਪ ਲੈਂਡ ਹੈ। ਇਹ ਕਾਨੂੰਨ ਹੈ ਕਿ ਅਗਰ ਬਹੁਤ ਸਾਰੀ ਕਿਸੇ ਕਿਸੇ ਜ਼ਮੀਨ ਤੇ ਬਹੁਤ ਬਹੁਤ ਖੇਤੀ ਹੁੰਦੀ ਹੈ, ਕਿ ਵੱਖ-ਵੱਖ ਫਸਲਾਂ ਦੀ ਖੇਤੀ ਹੁੰਦੀ ਹੈ, ਤੇ ਉਸ ਜ਼ਮੀਨ ਨੂੰ ਵੀ ਛੇਤੀ ਛੇਤੀ ਤੁਸੀਂ ਐਕਵਾਇਰ ਨਹੀਂ ਕਰ ਸਕਦੇ, ਉਹਦੇ ਲਈ ਬਹੁਤ ਵੱਡੀ ਤੇ ਲੰਬੀ ਵਿਵਸਥਾ ਤੇ ਪ੍ਰਕਿਰਿਆ। ਸੋ punjab punjab 'ਚ ਤਾਂ ਸਾਨੂੰ ਪਤਾ ਹੀ ਹੈ ਬਹੁਤ ਥਾਵਾਂ ਤੇ ਮਲਟੀ ਕ੍ਰੌਪ ਪੈਟਰਨ ਹੈ, ਤੇ ਉਹ ਉਸ ਤਰ੍ਹਾਂ ਦੀਆਂ ਸ਼ਿਕਾਇਤਾਂ ਵੀ ਜਿਹੜੀਆਂ ਨੇ ਆਈਆਂ ਹੋਈਆਂ ਸੀ। ਸੋ ਐਡਵੋਕੇਟ ਗੁਰਦੀਪ ਸਿੰਘ ਫਾਗਲਾ ਨੇ ਵੀ ਪਟੀਸ਼ਨ ਪਾਈ ਸੀ ਅਦਾਲਤ ਦੇ ਵਿੱਚ, ਔਰ ਕਈ ਵਕੀਲ ਸੀਗੇ, ਚਰਨਜੀਤ ਸਿੰਘ ਬਾਗੜੀ ਉਹ ਵੀ ਪਟੀਸ਼ਨ ਕਰਤਾ ਤੇ ਵਕੀਲ ਸੀ। ਸੋ ਬਹੁਤ ਸਾਰੀਆਂ ਇੱਕ ਜਿਹੜੀ ਹੈ ਗੁਦਾਰਾ ਸਾਹਿਬ ਨੇ ਪਹਿਲਾਂ ਪਟੀਸ਼ਨ ਪਾਈ ਸੀ ਕੁਝ ਦਿਨ ਪਹਿਲਾਂ punjab ਤੇ haryana ਹਾਈ ਕੋਰਟ ਦੇ ਵਿੱਚ। ਮਨਦੀਪ ਜੀ, ਬਹੁਤ ਸਾਰੀਆਂ ਪਟੀਸ਼ਨਾਂ punjab ਤੇ haryana ਹਾਈ ਕੋਰਟ ਦੇ ਵਿੱਚ ਸੀ ਔਰ ਲਗਾਤਾਰ ਸੁਣਵਾਈਆਂ ਚੱਲ ਰਹੀਆਂ ਨੇ। ਸੋ ਅਦਾਲਤ ਨੇ ਹੁਣ ਰੋਕ ਲਾਤੀ ਇੱਕ ਮਹੀਨੇ ਤੱਕ, ਜਿਹੜਾ ਨੋਟੀਫਿਕੇਸ਼ਨ ਹੈ ਇੱਕ ਮਹੀਨੇ ਤੱਕ ਸਰਕਾਰ ਕੁਝ ਨਹੀਂ ਕਰ ਸਕੂਗੀ, ਨਾ ਕੋਈ ਅਫਸਰ ਕਿਸੇ ਤੇ ਦਬਾਅ ਪਾ ਸਕੂਗਾ। ਇੱਕ ਮਹੀਨੇ ਬਾਅਦ ਫੇਰ ਸੁਣਵਾਈ ਹੈ, ਸਰਕਾਰ ਤੋਂ ਹੋਰ ਮੁਕੰਮਲ ਜਵਾਬ ਮੰਗਿਆ ਕਿ ਤੁਸੀਂ ਦੱਸੋ। ਹੁਣ ਮੈਨੂੰ ਇਹ ਲੱਗਦਾ ਜੋ ਸਿਚੁਏਸ਼ਨ ਬਣ ਗਈ ਹੈ, ਕਿਸਾਨ ਲਗਾਤਾਰ ਅੰਦੋਲਨ ਕਰ ਰਹੇ ਨੇ ਔਰ ਕੱਲ ਤੋਂ ਐਲਾਨ ਕੀਤਾ ਹੋਇਆ ਸੀ ਭਾਰਤੀ ਜਨਤਾ ਪਾਰਟੀ ਨੇ, ਕੱਲ ਤੋਂ ਉਹਨਾਂ ਨੇ ਪੂਰੇ punjab 'ਚ ਮਾਰਚ ਕੱਢਣਾ ਸੀ। ਸੋ ਉਹ ਗੁਰਦਾਸਪੁਰ ਗੁਰਦਾਸਪੁਰ ਤੋਂ ਥੋੜੀ ਦੇਰ ਪਹਿਲਾਂ ਹੀ ਮੇਰੀ ਬੀਜੇਪੀ ਦੇ ਜਿਹੜੇ ਸਾਬਕਾ ਜਨਰਲ ਸਕੱਤਰ ਨੇ ਜੀਵਨ ਗੁਪਤਾ, ਮੇਰੀ ਟੈਲੀਫੋਨ ਤੇ ਉਹਨਾਂ ਨਾਲ ਗੱਲ ਹੋਈ। ਸੋ ਅਸ਼ਵਨੀ ਸ਼ਰਮਾ, ਜੀਵਨ ਗੁਪਤਾ ਔਰ ਪੂਰੀ punjab ਦੀ ਬੀਜੇਪੀ ਦੀ ਵੱਡੀ ਲੀਡਰਸ਼ਿਪ ਹੈ ਜਿਹੜੀ ਉਹ ਇਹਦੇ ਤੇ ਅੰਦੋਲਨ ਕਰ ਰਹੀ ਹੈ, ਲੈਂਡ ਪੁਲਿੰਗ ਯੋਜਨਾ ਦਾ ਪਹਿਲਾਂ ਹੀ ਬਹੁਤ ਵੱਡਾ ਵਿਰੋਧ ਕਰ ਰਹੀ ਹੈ। ਔਰ ਸੁਖਬੀਰ ਬਾਦਲ ਦੀ ਵੀ ਇੱਕ ਸਕੀਮ ਫੇਲ ਹੋ ਗਈ। ਸੁਖਬੀਰ ਬਾਦਲ ਦੀ ਫੇਲ ਇਸ ਕਰਕੇ ਮੈਂ ਕਹਿ ਰਿਹਾ ਕਿ ਅੱਜ ਜਦੋਂ ਅਦਾਲਤ ਦਾ ਫੈਸਲਾ ਆਇਆ, ਉਸ ਤੋਂ ਕੁਝ ਦੇਰ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਸੁਖਬੀਰ ਬਾਦਲ ਨੇ ਲੈਂਡ ਪੁਲਿੰਗ ਯੋਜਨਾ ਤੇ ਪੱਕੇ ਮੋਰਚੇ ਦੀ ਗੱਲ ਕੀਤੀ ਸੀ ਕਿ ਇਕੱਤੀ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉਹ ਮੋਰਚੇ ਦਾ ਮੋਰਚੇ ਦੀ ਲਈ ਆਸ਼ੀਰਵਾਦ ਲੈਣਗੇ ਪ੍ਰਮਾਤਮਾ ਦਾ, ਔਰ ਇੱਕ ਸਤੰਬਰ ਤੋਂ ਉਹਨਾਂ ਨੇ ਪੱਕਾ ਮੋਰਚਾ ਲਾਉਣਾ ਸੀ ਜੱਥਿਆਂ ਦੇ ਰੂਪ ਦੇ ਵਿੱਚ। ਉਹ ਕਹਿੰਦੇ ਵੀ ਪਹਿਲੇ ਦਿਨ ਮੈਂ ਜਾਊਂਗਾ, ਅਕਾਲੀ ਲੀਡਰਾਂ ਨੂੰ ਨਾਲ ਲੈ ਕੇ ਕੇਜਰੀਵਾਲ ਦੇ ਘਰ ਮੋਹਾਲੀ 'ਚ ਪ੍ਰੋਟੈਸਟ ਕਰਾਂਗੇ, ਤੇ ਹਰ ਰੋਜ਼ akali dal ਦਾ ਜੱਥਾ ਜਿਹੜਾ ਕੋਈ ਨਾ ਕੋਈ ਹੈਗਾ। ਸੋ ਇਹ ਸੁਖਬੀਰ ਬਾਦਲ ਦੀ ਯੋਜਨਾ ਮੈਨੂੰ ਲੱਗਦਾ ਇੱਕ ਮਹੀਨੇ ਲਈ ਤਾਂ ਰੋਕ ਲੱਗ ਗਈ। ਸੋ ਹੋ ਸਕਦਾ ਸੁਖਬੀਰ ਬਾਦਲ ਇਹਨੂੰ ਜਾਰੀ ਰੱਖਣ ਵੀ ਅਸੀਂ ਤਾਂ ਇੱਕ ਸਤੰਬਰ ਨੂੰ ਭਾਈ ਜਾਵਾਂਗੇ ਜਾਵਾਂਗੇ, ਜੇ ਅਦਾਲਤ ਜਾਂ ਸਰਕਾਰ ਪੱਕੇ ਤੌਰ ਤੇ ਰੋਕ ਨਹੀਂ ਲਾਉਂਦੀ। ਪਰ ਜਿਵੇਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਅੱਛਾ ਇਲਜ਼ਾਮ ਮੈਂ ਸੁਣ ਰਿਹਾ ਸੀ ਸੁਖਬੀਰ ਗੱਲਾਂ, ਇਹਦੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਚੁੱਪ ਹੈ। ਸੁਖਬੀਰ ਬਾਦਲ ਨੇ ਇੱਥੋਂ ਤੱਕ ਕਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਤੀਹ ਹਜ਼ਾਰ ਕਰੋੜ ਤੱਕ ਦਾ, ਤੀਹ ਹਜ਼ਾਰ ਕਰੋੜ ਉਹ ਕਹਿੰਦੇ ਬਿਆਨਾਂ ਲਈ ਬੈਠੇ ਨੇ ਆਮ ਆਦਮੀ ਪਾਰਟੀ ਦੇ ਲੀਡਰ। ਪਤਾ ਨਹੀਂ ਸੁਖਬੀਰ ਬਾਦਲ ਉਹਨਾਂ ਕੋਲੇ ਇਹ ਸਾਰੀ ਇਨਫੋਰਮੇਸ਼ਨ ਕਿੱਥੋਂ ਆਉਂਦੀ ਹੈ, ਹੁਣ ਪਤਾ ਨਹੀਂ ਇਹ ਗੱਲ ਪੱਕੀ ਵੀ ਹੈ ਕਿ ਨਹੀਂ। ਅਗਰ ਕੋਈ ਸਰਕਾਰ ਤੀਹ ਹਜ਼ਾਰ ਕਰੋੜ ਦਾ ਬਿਆਨਾਂ ਲਈ ਬੈਠੀ ਹੋਵੇ, ਇਹ ਬੜੀ ਚਿੰਤਾ ਵਾਲੀ ਗੱਲ ਹੈ। ਮੈਨੂੰ ਲੱਗਦਾ ਅਰਵਿੰਦ ਕੇਜਰੀਵਾਲ ਨੂੰ ਔਰ bhagwant mann ਨੂੰ ਜ਼ਰੂਰ ਸੁਖਬੀਰ ਬਾਦਲ ਦੇ ਇਹਨਾਂ ਇਲਜ਼ਾਮਾਂ ਦਾ ਜਵਾਬ ਦੇ ਦੇਣਾ ਚਾਹੀਦਾ। ਸੁਖਬੀਰ ਬਾਦਲ ਬਹੁਤ ਵੱਡੀ ਕਰਪਸ਼ਨ ਦੇ ਇਲਜ਼ਾਮ ਲਾ ਰਹੇ ਨੇ bhagwant mann ਤੇ ਔਰ ਅਰਵਿੰਦ ਕੇਜਰੀਵਾਲ ਤੇ, ਔਰ ਇਹ ਕਹਿਣਾ ਸੁਖਬੀਰ ਬਾਦਲ ਦਾ ਵੀ ਅਸੀਂ ਲੈਂਡ ਪੁਲਿੰਗ ਦੀ ਜਿਹੜੀ ਯੋਜਨਾ ਹੈ ਇਹਨੂੰ ਅਸੀਂ ਇਹਦਾ ਵਿਰੋਧ ਕਰਾਂਗੇ ਔਰ ਇਹਨੂੰ ਕਿਸੇ ਕੀਮਤ ਤੇ ਲਾਗੂ ਨਹੀਂ ਹੋਣ ਦੇਵਾਂਗੇ। ਸੁਖਬੀਰ ਬਾਦਲ ਦਾ ਜਿਹੜਾ ਇੱਕ ਬਿਆਨ ਹੈ ਛੋਟਾ ਜਿਹਾ, ਜਿਹੜੇ ਉਹ ਵੱਡੇ ਇਲਜ਼ਾਮ ਲਾ ਰਹੇ ਨੇ, ਉਹ ਵੀ ਅਸੀਂ ਸੁਣ ਲਈਏ।
ਤੁਸੀਂ ਸਾਰੇ ਜਾਣਦੇ ਹੋ ਕਿ ਲੈਂਡ ਗ੍ਰੈਬਿੰਗ ਇੱਕ ਸਭ ਤੋਂ ਵੱਡਾ ਹਮਲਾ punjab ਦੀ ਕਿਸਾਨੀ ਦੇ, punjab ਦੇ ਗਰੀਬ ਤੇ, punjab ਦੇ ਵਪਾਰੀਆਂ ਤੇ ਇਹਨਾਂ ਨੇ ਹਮਲਾ ਕੀਤਾ ਹੈ। ਆ ਲੈਂਡ ਗ੍ਰੈਬਿੰਗ ਕੀ ਹੈ? ਲੈਂਡ ਗ੍ਰੈਬਿੰਗ ਇਹਨਾਂ ਨੇ, ਸਿਸੋਦੀਆ ਨੇ, ਕੇਜਰੀਵਾਲ ਨੇ, ਜੈਨ ਨੇ ਮਿਲ ਕੇ ਦਿੱਲੀ ਦੇ ਬਿਲਡਰਾਂ ਤੋਂ ਇੱਥੇ ਸੌਦੇ ਕਰਾਏ ਹੈ, ਜ਼ਮੀਨ ਆਇਡੈਂਟੀਫਾਈ ਕਰਾਈ ਹੈ ਕਿਹੜੇ ਕਿਹੜੇ ਸ਼ਹਿਰ 'ਚ ਕਿਹਨੂੰ ਕਿੰਨੀ ਚਾਹੀਦੀ ਹੈ। ਤਕਰੀਬਨ ਤੀਹ ਹਜ਼ਾਰ ਕਰੋੜ ਰੁਪਏ ਦਾ ਡੀਲ ਬਣਾਈ ਬੈਠੇ ਆ, ਉਹਨਾਂ ਤੋਂ ਬਿਆਨਾਂ ਲਈ ਬੈਠੇ ਆ। ਹੁਣ ਉਹ ਕਿਸੇ ਹਾਲਤ 'ਚ ਲੱਗੇ ਹੈ ਕਿ ਅਸੀਂ ਆ ਜ਼ਮੀਨ ਅਕਵਾਇਰ ਕਰਕੇ ਅਸੀਂ ਇਹਨਾਂ ਬਿਲਡਰਾਂ ਨੂੰ ਦੇਣੀ ਹੈ। ਇੱਥੋਂ ਤੱਕ ਆ ਵਰਤ ਰਹੇ ਸਰਕਾਰ ਨੂੰ ਕਿ ਕਮਿਸ਼ਨਰ ਪੁਲਿਸ, ਡੀਸੀ ਜ਼ਿਲ੍ਹਿਆਂ ਦੇ, ਐਸਐਸਪੀ ਤੇ ਦੂਜੇ ਕਿਸਾਨਾਂ ਨੂੰ ਬੁਲਾ ਰਹੇ ਆ, ਗਰੀਬ ਨੂੰ ਬੁਲਾ ਰਹੇ ਜਿਹਦੀ ਜ਼ਮੀਨ ਹੈ, ਤੇ ਵਪਾਰੀ ਜਿਨ੍ਹਾਂ ਕੋਲੇ ਕੋਈ ਹੈ ਤੇ ਉਹਨਾਂ ਨੂੰ ਕਹਿ ਰਹੇ ਧੱਕੇ ਨਾਲ ਤੁਸੀਂ ਐਫੀਡੇਵਿਟ ਦਿਓ ਕਿ ਤੁਸੀਂ ਲੈਂਡ ਪੂਲਿੰਗ ਚ ਆਉਣਾ ਚਾਹੁੰਦੇ ਹੋ।
ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ, ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦਾ ਆਪਰੇਸ਼ਨ ਹੈ ਉਹ ਸਟੇਡ ਹੈ। ਔਰ ਇਸ ਵਿੱਚ ਦੋ ਪਟੀਸ਼ਨਾਂ ਸੀ, ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ ਹੈ ਉਹ 'ਚ ਨੋਟਿਸ ਵੀ ਕੀਤਾ। So notice has been issued in my case wherein ਬਾਲਿਓਂ ਪਿੰਡ ਦੇ ਢਾਈ ਸੌ ਏਕੜ ਜਿਨ੍ਹਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ, ਉਹ ਢਾਈ ਸੌ ਏਕੜ ਵਾਲੇ ਹੀ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ। ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸਆਈਏ ਨਹੀਂ ਹੋਈ, ਇਨਵਾਇਰਨਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the R F C T L A R R Act ਦੋ ਹਜ਼ਾਰ ਤੇਰਾਂ, ਜਿਹਦਾ ਸੈਕਸ਼ਨ ਇੱਕ ਸੌ ਸੱਤ ਇਹ ਕਲੈਰੀਫਾਈ ਕਰਦਾ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਉਹ ਸਟੇਟ ਦਾ ਸਬਜੈਕਟ ਹੈ। ਸੈਵਨਥ ਸ਼ਡਿਊਲ ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ, ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ ਜਿਹੜਾ R F C T L A R R Act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ। ਮੇਰੇ ਵਾਲੇ ਕੇਸਾਂ ਬਾਲਿਓਂ ਪਿੰਡ ਦੇ ਵਿੱਚ ਢਾਈ ਸੌ ਏਕੜ ਦੇ ਢਾਈ ਸੌ ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ ਦਸ ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ ਇਹਦਾ ਸਟੇ ਕੀਤਾ।
ਡੱਲਾ ਜੀ, ਉਧਰ ਸੁਖਬੀਰ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਉੱਪਰ ਏਕਤਾ ਦੀ ਅਪੀਲ ਕੀਤੀ ਹੈ, ਇਸ ਅਪੀਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਨੇ ਏਕਤਾ ਦੀ ਅਪੀਲ ਕੀਤੀ ਸੀ, ਧੜਿਆਂ 'ਚ ਏਕਤਾ ਨਹੀਂ ਹੋਈ। ਕਮੇਟੀ ਬਣੀ, ਸੱਤ ਮੈਂਬਰੀ ਕਮੇਟੀ, ਬਲਵਿੰਦਰ ਸਿੰਘ ਭੂੰਦੜ Akali Dal ਦੀ ਕਾਰਜਕਾਰਨੀ ਜਾਂ ਵਰਕਿੰਗ ਕਮੇਟੀ ਦੇ ਉਦੋਂ ਮੁਖੀ ਸੀ, ਮੇਰੇ ਖਿਆਲ ਵਰਕਿੰਗ ਪ੍ਰਧਾਨ ਸੀ। ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨਾਲ ਮੀਟਿੰਗ ਨਹੀਂ ਕੀਤੀ। ਸੱਤ ਮੈਂਬਰੀ ਕਮੇਟੀ ਦੇ ਪੰਜ ਮੈਂਬਰ ਰਹਿ ਗਏ, ਧਾਮੀ ਸਾਹਿਬ ਚਲੇ ਗਏ, ਬਾਕੀ ਸਾਰੇ ਇੱਕ ਹੋਰ ਸੀ ਆਪਣੇ ਬਡੂੰਗਰ ਸਾਹਿਬ ਅਸਤੀਫਾ ਦੇ ਗਏ। ਧਾਮੀ ਸਾਹਿਬ ਨੇ ਮੀਟਿੰਗ ਰੱਖੀ ਸੀ ਵੀ ਇਹਦੇ ਚ ਆਉਣਗੇ ਬਲਵਿੰਦਰ ਸਿੰਘ ਭੂੰਦੜ, ਉਹ ਭੂੰਦੜ ਸਾਹਿਬ ਨਹੀਂ ਮੀਟਿੰਗ ਚ ਆਏ, ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ। ਮਤਲਬ Akali Dal ਨੇ ਸੱਤ ਮੈਂਬਰੀ ਕਮੇਟੀ ਨਾਲ ਮੀਟਿੰਗ ਨਹੀਂ ਕੀਤੀ।
ਫਿਰ ਜਦੋਂ ਭਰਤੀ ਪੰਜ ਮੈਂਬਰੀ ਕਮੇਟੀ ਨੇ ਕਰ ਲਈ, ਭਰਤੀ ਵਾਲੇ ਜ਼ਰੂਰ ਸੱਦਾ ਦਿੰਦੇ ਰਹੇ ਵੀ ਆਪਾਂ ਸਾਰੇ ਧੜੇ ਭੰਗ ਕਰੋ, ਆਪਾਂ ਏਕਤਾ ਕਰੀਏ। ਅੱਛਾ, ਫਿਰ ਜਦੋਂ ਭਰਤੀ ਬਹੁਤ ਵੱਡੇ ਪੱਧਰ ਤੇ ਹੋਣ ਲੱਗੀ ਉਧਰ, ਫਿਰ ਬਲਵਿੰਦਰ ਸਿੰਘ ਭੂੰਦੜ ਏਕਤਾ ਦੀ ਅਪੀਲ ਕਰਦੇ ਰਹੇ ਕਿ ਮੈਂ ਏਕਤਾ ਦੀ ਅਪੀਲ ਕਰਦਾ ਕਿ ਸਾਰੇ ਦੂਜੇ ਪਾਸੇ ਆ ਜਾਓ, ਕਾਪੀਆਂ ਲਓ, ਭਰਤੀ ਕਰੋ। ਹੁਣ ਸੁਖਬੀਰ ਬਾਦਲ ਏਕਤਾ ਦੀ ਅਪੀਲ ਕਰ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਤੇ ਵੀ ਸਾਰੇ ਇਕੱਠੇ ਹੋਈਏ, ਤੇ ਮੇਰੇ ਤੋਂ ਜੇ ਕੋਈ ਨਾਰਾਜ਼ ਹੈ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਜਿਹੜੇ ਛੱਡ ਕੇ ਚਲੇ ਗਏ ਆਪਾਂ ਸਾਰੇ ਇਕੱਠੇ ਹੋਈਏ, shiromani akali dal ਨੂੰ ਤਕੜਾ ਕਰੀਏ। ਉਹ ਭਾਈ, ਹੁਕਮਨਾਮਾ ਤਾਂ ਦੋ ਦਸੰਬਰ ਦਾ ਸੀ, ਜਿਹਦੇ 'ਚ ਸਾਰੇ ਧੜਿਆਂ ਨੂੰ ਕਿਹਾ ਸੀ ਵੀ ਇਕੱਠੇ ਹੋ ਕੇ ਤੁਸੀਂ ਅੱਗੇ ਵਧਣਾ ਹੈ। ਤੇ ਜਦੋਂ ਤਿੰਨ ਦਿਨਾਂ ਦੇ ਵਿੱਚ ਫੈਸਲਾ ਹੋਣਾ ਸੀ ਅਸਤੀਫਿਆਂ ਤੇ, ਵਰਕਿੰਗ ਕਮੇਟੀ ਨੇ ਕੀਤਾ ਨਹੀਂ। ਇਨ ਬਿਨ shiromani akali dal ਨੇ ਉਹ ਗੱਲਾਂ ਮੰਨੀਆਂ ਨਹੀਂ, ਨਾ ਏਕਤਾ ਦੀਆਂ ਗੱਲਾਂ ਮੰਨੀਆਂ। ਪਰ ਜਿੰਨੇ ਵੱਡੇ ਲੀਡਰ ਨੇ ਉਹ ਸਾਰੇ ਕਹਿੰਦੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਹੁਣ ਸੁਖਬੀਰ ਬਾਦਲ ਨੇ ਵੀ ਕਿਹਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਹਰ ਜਾ ਹੀ ਨਹੀਂ ਸਕਦੇ। ਤੇ ਸੁਖਬੀਰ ਬਾਦਲ ਹੁਣ ਏਕਤਾ ਦੀ ਅਪੀਲ ਕਰ ਰਿਹਾ ਕਿ ਬਾਕੀ ਸਾਰੇ ਆਓ, ਆਪਾਂ ਇਕੱਠੇ ਕਰੀਏ। ਅਸਲ 'ਚ ਇਹ ਗੱਲ ਤੈਅ ਹੋ ਗਈ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਤਾਂ ਰੋਕੀ ਨਹੀਂ ਜਥੇਦਾਰ giani kuldeep singh gadgaj ਨੇ, ਨਾ ਕਮੇਟੀ ਭੰਗ ਕੀਤੀ, ਤੇ ਗਿਆਰਾਂ ਤਰੀਕ ਨੂੰ ਉਹਨਾਂ ਨੇ ਪ੍ਰਧਾਨ ਚੁਣ ਦੇਣਾ ਹੈ। ਹੁਣ ਰੌਲਾ ਕੀ ਹੈ? ਰੌਲਾ ਇਹ ਹੈ ਕਿ ਉਹਨਾਂ ਨੇ ਭਰਤੀ ਕੀਤੀ shiromani akali dal ਦੀ ਪਰਚੀ ਬਣਾ ਕੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਉਹ ਕਹਿੰਦੇ ਸਰਪ੍ਰਸਤੀ ਹੈ, ਤੇ ਜਥੇਦਾਰ ਸਾਹਿਬ ਕਹਿੰਦੇ ਕਿ ਜਿਨ੍ਹਾਂ ਨੇ ਦੋ ਦਸੰਬਰ ਦਾ ਹੁਕਮਨਾਮਾ ਇਨ ਬਿਨ ਨਹੀਂ ਮੰਨਣਾ, ਉਹਨਾਂ ਨੂੰ ਉਹਨਾਂ ਦੀ ਸਿਆਸਤ ਮੁਬਾਰਕ। ਤੇ ਹੁਣ ਸਾਰੇ ਧੜੇ ਇਹ ਕਹਿ ਰਹੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਦੂਜੇ ਧੜੇ ਨੇ ਗੱਲ ਨਹੀਂ ਮੰਨੀ ਸ਼੍ਰੀ ਅਕਾਲ ਤਖਤ ਸਾਹਿਬ ਦੀ। ਹੁਣ ਬਾਦਲ ਕੇ ਕਹਿੰਦੇ ਕਿ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਇਕੱਠੇ ਹੋ, ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਤੇ ਪੰਜ ਮੈਂਬਰੀ ਨੇ ਗਿਆਰਾਂ ਤਰੀਕ ਨੂੰ ਪ੍ਰਧਾਨ ਦੀ ਚੋਣ ਕਰ ਦੇਣੀ ਹੈ। ਅੱਛਾ, ਉਹ ਵੀ shiromani akali dal ਦਾ ਪ੍ਰਧਾਨ ਚੁਣ ਰਹੇ ਨੇ। ਜਦੋਂ ਉਹਨਾਂ ਨੇ shiromani akali dal ਦਾ ਪ੍ਰਧਾਨ ਚੁਣ ਲਿਆ, ਫਿਰ ਲੋਕਾਂ 'ਚ ਤਾਂ ਗੱਲ ਚਲੀ ਗਈ ਨਾ, ਉਹਨਾਂ ਨਾਲ ਪੰਦਰਾਂ ਲੱਖ ਭਰਤੀ ਉਹਨਾਂ ਨਾਲ ਵੀ ਹੈ, ਉਹਨਾਂ ਨਾਲ ਤਾਂ ਪੱਕੀ ਭਰਤੀ, ਟੈਲੀਫੋਨ ਨੰਬਰ ਵੀ ਹੈ, ਆਧਾਰ ਕਾਰਡ ਨੰਬਰ ਵੀ ਹੈ। ਤੇ ਹੁਣ ਸਵਾਲ ਤਾਂ ਇਹ ਹੈ ਵੀ ਕਿ ਸੁਖਬੀਰ ਬਾਦਲ ਵੀ ਆਪਣੀ ਭਰਤੀ ਜਨਤਕ ਕਰੂਗਾ ਅਗਲੀ, ਅਗਰ ਉਹਨਾਂ ਨੇ shiromani akali dal ਦੀ ਭਰਤੀ ਕਰਤੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤਾਂ ਕਿਸੇ ਨੂੰ ਗਲਤ ਨਹੀਂ ਕਿਹਾ, ਉਹਨਾਂ ਨੇ ਕਿਸੇ ਇੱਕ ਨੂੰ ਦੋਸ਼ੀ ਨਹੀਂ ਕਿਹਾ ਵੀ ਇਹ ਗਲਤ ਨੇ, ਇਹ ਸਹੀ ਹੈ। ਇਹਦਾ ਮਤਲਬ ਹੈ ਮਾਮਲਾ ਕੋਰਟ ਕਚਹਿਰੀਆਂ 'ਚ ਜਾਣਾ ਹੁਣ ਭਰਤੀਆਂ ਦਾ। ਤੇ ਸੁਖਬੀਰ ਬਾਦਲ ਹੋਣੀ ਅੱਜ ਕਹਿ ਰਹੇ ਸੀ ਕਿ ਸਾਡੇ ਕੋਲੇ ਰਜਿਸਟ੍ਰੇਸ਼ਨ ਹੈ, ਅਮਾਨਤ ਹੈ, ਵਿਧੀ ਵਿਧਾਨ ਨਾਲ ਅਸੀਂ ਸਾਰਾ ਕੁਝ ਕੀਤਾ। ਤੇ ਦੂਜੇ ਪਾਸੇ ਉਹਨਾਂ ਨੇ ਵੀ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਦੇਤੀ, ਚੋਣ ਅਧਿਕਾਰੀ ਨਿਯੁਕਤ ਕਰਤਾ ਵੀ ਅਸੀਂ ਪੰਦਰਾਂ ਲੱਖ ਭਰਤੀ ਕਰ ਲਈ।
ਤੇ ਅਸੀਂ ਗਿਆਰਾਂ ਤਰੀਕ ਨੂੰ ਪ੍ਰਧਾਨ ਚੁਣ ਰਹੇ ਹਾਂ। ਇਹ ਮਾਮਲਾ ਬਹੁਤ ਵੱਡਾ ਹੋ ਗਿਆ ਮਨਦੀਪ ਜੀ, ਇਹ ਜਿਹੜੀ ਸਿਆਸਤ ਹੈ ਇਹ ਬਹੁਤ ਜ਼ਿਆਦਾ ਭਖ ਗਈ। ਸੁਖਬੀਰ ਬਾਦਲ ਉਹਨਾਂ ਨੇ ਅੱਜ ਮੀਟਿੰਗ ਬੁਲਾਈ ਸੀ ਐਮਰਜੈਂਸੀ, ਇਹ 'ਚ ਜ਼ਿਲ੍ਹਾ ਪ੍ਰਧਾਨ ਸੀ, ਕੋਰ ਕਮੇਟੀ ਮੈਂਬਰ ਸੀ, ਵਰਕਿੰਗ ਕਮੇਟੀ ਮੈਂਬਰ ਸੀ। ਸੁਖਬੀਰ ਬਾਦਲ ਧੜਾ ਵੀ ਇਸ ਗੱਲ ਤੋਂ ਤਾਂ ਜ਼ਰੂਰ ਚਿੰਤਤ ਹੈ ਜਾਂ ਸੁਖਬੀਰ ਬਾਦਲ ਵਾਲਾ shiromani akali dal, ਕਿਉਂਕਿ ਗਿਆਰਾਂ ਤਰੀਕ ਨੂੰ ਪੰਜ ਮੈਂਬਰੀ ਕਮੇਟੀ ਵਾਲਾ ਵੀ akali dal ਬਣਨਾ ਹੈ ਤੇ ਉਹਨਾਂ ਦੀ ਭਰਤੀ ਉਹ ਉਹ ਵੀ ਕਹਿ ਰਹੇ ਨੇ ਅਸੀਂ shiromani akali dal ਦੀ ਭਰਤੀ ਕਰ ਰਹੇ ਹਾਂ। ਹੁਣ ਜਾਂ ਤਾਂ ਇਹਦੇ 'ਚ ਅਦਾਲਤ ਦੱਸੂਗੀ ਵੀ ਅਸਲੀ shiromani akali dal ਕਿਹੜਾ ਹੈ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੱਸਣਗੇ, ਕਿਉਂਕਿ ਸੁਖਬੀਰ ਬਾਦਲ ਕੇ ਕਹਿੰਦੇ ਵੀ ਸਾਡੇ ਕੋਲੇ ਵਿਧੀ ਵਿਧਾਨ ਕਾਨੂੰਨ ਮੁਤਾਬਕ ਅਸੀਂ ਰਜਿਸਟਰਡ ਆ, ਦੂਸਰੇ ਕਹਿ ਰਹੇ ਨੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਅੱਗੇ ਵਧ ਰਹੇ ਹਾਂ। ਤੇ ਇਸ ਕਰਕੇ ਇਹ ਮਾਮਲੇ ਹੁਣ ਵੱਡੇ ਹੋ ਗਏ ਤੇ ਗਿਆਰਾਂ ਨੂੰ ਜਿੱਦਾਂ ਹੀ ਉਹਨਾਂ ਨੇ ਪ੍ਰਧਾਨ ਚੁਣ ਦੇਣਾ ਦੂਸਰੇ ਧੜੇ ਨੇ, ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੇ, ਤੇ ਇਹ ਮਾਮਲੇ ਹੋਰ ਵੱਡੇ ਹੋ ਜਾਣੇ ਨੇ। ਤੇ ਇੱਕ ਵਾਰੀ ਸੁਖਬੀਰ ਬਾਦਲ ਦੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਅਪੀਲ ਕੀਤੀ ਸੁਖਬੀਰ ਬਾਦਲ ਨੇ, ਉਹ ਵੀ ਗੱਲਾਂ ਸੁਖਬੀਰ ਬਾਦਲ ਦੀਆਂ ਸੁਣ ਲਈਏ। ਬਾਕੀ ਵੇਖਦੇ ਹਾਂ ਕਿ ਇਹ ਪੰਜਾਬ ਦੀ ਸਿਆਸਤ ਹੁਣ ਕਿੱਧਰ ਨੂੰ ਜਾਂਦੀ ਹੈ। ਇੱਕ ਵਾਰੀ ਗੱਲ ਸੁਣ ਲਈਏ, ਬੜੀ ਦਿਲਚਸਪ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਵੀ ਕਿਹਾ, ਸਾਡਾ ਹਰ ਲਫ਼ਜ਼ ਤੇ ਸਾਡਾ ਸਿਰ ਝੁਕਦਾ। ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਟਿੱਪਣੀ ਕੁਛ ਨਹੀਂ ਕਰਨਾ ਚਾਹਣਾ, ਤੇ ਨਾਲੇ ਇੱਕ ਹੋਰ ਗੱਲ ਹੈ, ਕਿਸੇ ਨੂੰ ਕਰਨਾ ਵੀ ਨਹੀਂ ਚਾਹੀਦਾ, ਤੇ ਮੈਨੂੰ ਲੱਗਦਾ ਅਜੇ ਸਵਾਲ ਵੀ ਨਹੀਂ ਪੁੱਛਣੇ ਚਾਹੀਦੇ ਤੁਹਾਨੂੰ। ਪਰ ਮੈਂ ਉਹਨਾਂ ਦੀ ਜਿਹੜੀ ਭਾਵਨਾ ਕੀ ਸੀ, ਭਾਵਨਾ ਉਸ ਆਦੇਸ਼ ਦੀ ਜਿਹੜੀ ਹੁਕਮਨਾਮੇ ਸੀ ਕਿ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਹੈ, ਭਾਵਨਾ ਆ ਹੈ। ਤੇ akali dal ਆਪਣੀ ਮਾਂ ਪਾਰਟੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ, shiromani akali dal ਹੈ ਜਿਹੜੀ ਰਜਿਸਟਰਡ ਪਾਰਟੀ ਹੈ। ਐਂਡ ਸੋ ਅਸੀਂ, ਮੈਂ ਐਜ਼ ਮੁਖੀ ਹੋਣ ਦੇ ਨਾਤੇ ਜਿਹੜੇ ਆਪਣੇ ਸਾਥੀ ਕੋਈ ਮੇਥੋਂ ਨਾਰਾਜ਼ ਹੋ ਕੇ ਜਾਂ ਕਿਸੇ ਹੋਰ ਕਾਰਨ ਬਾਹਰ ਚਲੇ ਗਏ ਹੈ, ਮੈਂ ਹੱਥ ਜੋੜ ਕੇ ਉਹਨਾਂ ਤੋਂ ਵੀ ਮਾਫੀ ਮੰਗ ਕੇ ਤੇ ਮੈਂ ਉਹਨੂੰ ਰਿਕੁਐਸਟ ਕਰਦਾ ਕਿ ਆਓ ਆਪਾਂ ਸਾਰੇ ਆਦੇਸ਼ ਦੇ ਮੁਤਾਬਕ ਆਪਾਂ ਸਾਰੇ ਇੱਕ ਆਪਣੀ ਪਾਰਟੀ ਨੂੰ ਤਕੜਾ ਕਰੀਏ, akali dal ਤਕੜੇ ਤੇ ਸਾਰੀ ਕੌਮ ਤਕੜੀ ਤੇ ਪੰਜਾਬ ਤਕੜਾ।
ਸੋ ਆਪਾਂ ਗੱਲ ਸੁਣ ਲਈ, ਸਾਰੀਆਂ ਜਿਹੜੀਆਂ ਸੁਖਬੀਰ ਬਾਦਲ ਦੀਆਂ ਅਹਿਮ ਗੱਲਾਂ ਸੀ। ਸੋ ਹੁਣ ਪੰਜ ਮੈਂਬਰੀ ਕਮੇਟੀ ਵੱਲੋਂ ਕੋਈ ਰਿਐਕਸ਼ਨ ਆਉਂਦਾ ਹੈ ਤੇ ਅਗਲੇ ਪ੍ਰੋਗਰਾਮਾਂ 'ਚ ਆਪਾਂ ਉਹਦਾ ਵੀ ਜ਼ਿਕਰ ਕਰਾਂਗੇ। ਬਹਿਰਹਾਲ ਭਾਵੇਂ shiromani akali dal, ਪੰਜ ਮੈਂਬਰੀ ਕਮੇਟੀ ਜਾਂ ਐਸਜੀਪੀਸੀ ਦਾ ਕੋਈ ਵੀ ਧਿਰ, ਕੋਈ ਵੀ ਧਿਰ ਸਾਡੀ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।